ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣਾ ਚੈਨਲ ਜੀਤਾ ਫਾਰਮ ਟੀਵੀ ਤੇ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਝਾਲ ਵਾਲੇ ਕੋਠੇ, ਠੀਕ ਹੈ ਜੀ, ਪੱਖੋ ਕੈਂਚੀਆਂ ਦੇ ਨੇੜੇ ਪਿੰਡ ਆ, ਠੀਕ ਹੈ ਜੀ, ਸਹਿਣਾ ਰੋਡ ਤੇ ਆ। ਕਰਦੇ ਆਪਾਂ ਬਾਈ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ, ਕਰਦੇ ਆਪਾਂ ਬਾਈ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ, ਨਾਮ ਦੱਸੋ ਜੀ ਆਪਣਾ।
ਨਾਮ ਹਰਜਿੰਦਰ ਸਿੰਘ ਜੀ।
ਪਿੰਡ?
ਪਿੰਡ ਭਗਤ ਪੁਰਾ ਮੋੜ।
ਠੀਕ ਹੈ ਜੀ, ਝਾਲ ਵਾਲੇ ਕੋਠੇ ਵੀ ਕਹਿ ਜਾਂਦੇ ਜੀ ਇਹਨੂੰ?
ਹਾਂਜੀ ਹਾਂਜੀ।
ਠੀਕ ਆ, ਤੇ ਨੰਬਰ ਦੱਸੋ ਭਰਾ ਆਪਣਾ।
7696724835।
ਠੀਕ ਹੈ ਜੀ। ਹਾਂਜੀ ਬਾਈ, ਗਾਂ ਦੀ ਜਾਣਕਾਰੀ ਦਿਓ ਜੀ।
ਗਾਂ ਦੇ ਵੀਰੇ 10 ਦਿਨ ਰਹਿੰਦੇ ਆ।
ਹਾਂਜੀ।
ਸੂਣ ਦੇ।
ਠੀਕ ਹੈ ਜੀ।
ਸਾਹੀਵਾਲ ਗਾਂ ਜੀ।
ਠੀਕ ਹੈ ਜੀ, 10 ਦਿਨ ਰਹਿੰਦੇ। ਪਿਛਲੇ ਸੂਏ ਦੁੱਧ ਕਿੰਨਾ ਦਿੱਤਾ ਜੀ ਵੀਰੇ ਨੇ?
ਦੁੱਧ ਇਹਨੇ ਦਿੱਤਾ ਬਈ 12-13 ਲੀਟਰ ਪਿਛਲੇ ਵਾਰ।
12-13 ਲੀਟਰ। ਮਾੜੀ ਤੋਰ ਕੇ ਦਿਖਾਓਗੇ?
ਦਿਖਾ ਦਿੰਦੇ।
ਲੋ ਭਰਾ, ਤੋਰਾ ਤਾਰਾ ਦੇਖ ਸਕਦੇ ਹੋ ਤੁਸੀਂ, ਠੀਕ ਹੈ ਨਾ, ਚੈੱਕ ਕਰ ਸਕਦੇ ਹੋ। ਹਾਲੇ ਦੁੱਧ ਥੋੜਾ ਥੋੜਾ ਲਾਈ ਜਾਂਦੀ ਆ, ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਬਾਕੀ ਵੱਧ ਜਾਣਕਾਰੀ ਬਾਈ ਤੋਂ ਲੈ ਲਓ। ਬਾਈ ਮੋੜ ਲਿਓ ਜੀ, ਮੋੜ ਲਿਓ। ਵੱਧ ਜਾਣਕਾਰੀ ਬਾਈ ਤੋਂ ਲੈ ਲਓ, ਸਕਰੀਨ ਤੇ ਨੰਬਰ ਲਾ ਦਾਂਗੇ ਬਾਈ ਜੀ ਦਾ, ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਡਰਦੀ ਹੈ ਥੋੜਾ ਜਿਹਾ, ਠੀਕ ਹੈ ਨਾ। 10 ਕੁ ਦਿਨ ਬਾਈ ਜੀ ਕਹਿੰਦੇ ਬਾਕੀ ਆ। ਬਾਈ ਜੀ ਨਾਲ ਜਰੂਰ ਕੰਟੈਕਟ ਕਰਿਓ, ਠੀਕ ਹੈ ਜੀ। ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾਂਗੇ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ।
ਯਾਰ ਡਾਂਗ ਕਿਉਂ ਨਹੀਂ ਰੱਖਦਾ ਇੱਥੇ?
ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.